ਦੋਸਤੋ, ਅੱਜ ਅਮਰੀਕਾ ਦੇ ਔਸਟਨ ਸ਼ਹਿਰ ਦੇ ਵਿੱਚ ਇੱਕ ਵਿਚਾਰ ਚਰਚਾ ਦੇ ਦੌਰਾਨ ਮੈਨੂੰ ਇੱਥੋਂ ਦੇ ਵਿੱਦਿਅਕ ਸਿਸਟਮ ਬਾਰੇ ਜਾਣਨ ਦਾ ਮੌਕਾ ਮਿਲਿਆ। ਉਸੇ ਵਿਚਾਰ ਚਰਚਾ ਦੌਰਾਨ ਇਹ ਪਤਾ ਚੱਲਿਆ ਕਿ ਅਮਰੀਕਾ ਦੇ ਸਮੁੱਚੇ ਸਮਾਜ ਵੱਲੋਂ ਔਰ ਖਾਸ ਕਰਕੇ ਰਾਜਨੀਤਿਕ ਲੋਕਾਂ ਵੱਲੋਂ ਅਧਿਆਪਕ ਵਰਗ ਨੂੰ ਕਿੰਨਾ ਉੱਚਾ ਦਰਜਾ ਦਿੱਤਾ ਜਾਂਦਾ ਹੈ। ਉਸ ਬੈਕਗਰਾਉਂਡ 'ਚ ਮੈਨੂੰ ਪਿੱਛੇ ਜਿਹੇ ਯਾਦ ਆਈ ਆਪਣੇ ਪੰਜਾਬ 'ਚ ਜਦੋਂ ਇੱਕ ਪਾਰਟੀ ਦੇ ਦੋ ਅਹਿਮ ਲੀਡਰਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਅਸੀਂ ਪਾਵਰ ਵਿੱਚ ਆ ਗਏ, ਸਾਡੀ ਪਾਰਟੀ ਪਾਵਰ ਵਿੱਚ ਆ ਗਈ, ਤਾਂ ਸਮੁੱਚੇ ਅਧਿਆਪਕ ਵਰਗ ਨੂੰ ਸਿੱਧਾ ਕਰ ਦਿੱਤਾ ਜਾਵੇਗਾ। ਇਹ ਲੀਡਰ ਵੀ ਕੋਈ ਛੋਟੇ ਸਧਾਰਨ ਲੀਡਰ ਨਹੀਂ ਸੀ, ਐਸੇ ਲੀਡਰ ਜੋ ਮੰਤਰੀ ਦੀ ਕੁਰਸੀ ਜਾਂ ਈਵਨ ਮੁੱਖ ਮੰਤਰੀ ਦੀ ਕੁਰਸੀ ਦਾ ਆਪਣੇ ਆਪ ਨੂੰ ਅਹੁਦੇਦਾਰ ਸਮਝਦੇ ਆ। ਇਸ ਸੰਦਰਭ ਦੇ ਵਿੱਚ ਦੋਸਤੋ, ਠੀਕ ਹੈ ਕਿ ਭਾਵੇਂ ਉਹਨਾਂ ਨੇ ਮਾਫੀ ਤਾਂ ਮੰਗ ਲਈ ਹੈ, ਪਰ ਜਦੋਂ ਅਸੀਂ ਕੋਈ ਬਿਆਨ ਦਿੰਨੇ ਆ, ਮੌਕੇ ਤੇ ਜੇ ਉਹ ਗਲਤ ਹੋ ਗਿਆ ਹੋਵੇ, ਮਾਫੀ ਮੰਗਣ ਨਾਲ ਮਸਲਾ ਹੱਲ ਹੋ ਜਾਂਦਾ ਹੈ, ਪਰ ਸਾਡੀ ਮਾਨਸਿਕਤਾ ਨੂੰ ਸਾਡਾ ਬਿਆਨ ਜ਼ਰੂਰ ਜ਼ਾਹਰ ਕਰ ਜਾਂਦਾ ਹੈ। ਸੋ ਮੈਂ ਉਹਨਾਂ ਲੀਡਰਾਂ ਨੂੰ ਦੱਸਣਾ ਚਾਹਾਂਗਾ ਕਿ ਇਹ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਦਾ ਵਿੱਦਿਅਕ ਸਿਸਟਮ ਇਸ ਵੇਲੇ ਬਹੁਤ ਨੀਚੇ ਚਲਾ ਗਿਆ, ਬਹੁਤ ਸਾਰੀਆਂ ਕਮੀਆਂ ਨੇ ਉਹਦੇ ਵਿੱਚ, ਪਰ ਉਸ ਦਾ ਹੱਲ ਇਸ ਤਰ੍ਹਾਂ ਹੋ ਸਕਦਾ ਹੈ ਕਿ ਉਹਦੇ ਪਹਿਲਾਂ ਸਿਸਟਮ ਨੂੰ ਸਮਝਿਆ ਜਾਵੇ, ਉਹਦੀਆਂ ਕਮੀਆਂ ਨੂੰ ਜਾਣਿਆ ਜਾਵੇ, ਕਮੀਆਂ ਦੇ ਕਾਰਨਾਂ ਨੂੰ ਜਾਣਿਆ ਜਾਵੇ, ਫਿਰ ਉਹ ਕਿਵੇਂ ਦੂਰ ਕਰਨੀਆਂ ਕਮੀਆਂ, ਕੀ ਰਿਸੋਰਸਸ ਚਾਹੀਦੇ ਆ ਉਹਨਾਂ ਨੂੰ ਸਮਝਿਆ ਜਾਵੇ, ਉਹ ਰਿਸੋਰਸਸ ਕਿਵੇਂ ਜਟਾਉਣੇ ਆ, ਉਹਦੇ ਬਾਰੇ ਜਾਣਿਆ ਜਾਵੇ, ਫਿਰ ਤਾਂ ਹੱਲ ਹੋ ਸਕਦਾ। ਪਰ ਸਿਰਫ ਉਸ ਢਾਂਚੇ ਅਧੀਨ ਕੰਮ ਕਰ ਰਹੇ ਅਧਿਆਪਕਾਂ ਨੂੰ ਸਿੱਧੇ ਕਰ ਦੇਣ ਦੀ ਧਮਕੀ ਨਾਲ ਉਹ ਨਹੀਂ ਹੱਲ ਹੋ ਸਕੇਗਾ। ਔਰ ਵੈਸੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਸੋਚ ਕੇ ਦੇਖੋ, 2 ਮਿੰਟ ਅੱਖਾਂ ਬੰਦ ਕਰਕੇ, ਉਹਨਾਂ ਟੀਚਰ, ਤੁਹਾਡੇ 'ਚ ਕੁਛ ਤਾਂ ਸੁਣਨ ਵਾਲੇ ਆਪ ਟੀਚਰ ਹੋਣਗੇ, ਕੁਛ ਦੇ ਪਰਿਵਾਰ ਵਿੱਚ ਰਿਸ਼ਤੇਦਾਰੀ 'ਚ ਕੋਈ ਨਾ ਕੋਈ ਟੀਚਰ ਹੋਣਗੇ। ਜਰਾ ਸੋਚੋ ਕਿ ਜਦੋਂ ਉਹ ਟੀਚਰ ਬੈਠੇ ਹੋਣੇ ਆ ਆਪਣੇ ਮਾਂ-ਬਾਪ ਦੇ ਕੋਲ, ਆਪਣੇ ਬੱਚਿਆਂ ਦੇ ਸਾਹਮਣੇ, ਤੇ ਬਿਆਨ ਆਇਆ ਹੋਣਾ ਕਿ ਇਹ ਸਾਰੇ ਝਗੜੇ ਦੀ ਜੜ ਤੁਸੀਂ ਔਰ ਤੁਹਾਨੂੰ ਸਿੱਧੇ ਕਰ ਦਿੱਤਾ ਜਾਵੇਗਾ ਫਲਾਂ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ, ਕੀ ਬੀਤੀ ਹੋਏਗੀ ਉਹਨਾਂ ਦੇ ਮਨ ਤੇ, ਕਿੰਨਾ ਗੈਰ ਸੰਵੇਦਨਸ਼ੀਲ ਇਹ ਬਿਆਨ ਰਿਹਾ ਹੋਏਗਾ। ਔਰ ਮੈਂ ਵਿੱਦਿਅਕ ਢਾਂਚੇ ਨੂੰ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ ਕਿ SDM ਹੁੰਦਿਆਂ, ADC ਹੁੰਦਿਆਂ, DC ਹੁੰਦਿਆਂ ਬਹੁਤ ਨੇੜੇ ਤੋਂ ਦੇਖਿਆ। ਮੈਨੂੰ ਯਾਦ ਹੈ, ਮੈਂ ਗੁਰਦਾਸਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਸੀ। ਮੈਨੂੰ ਦੱਸਿਆ ਗਿਆ ਕਿ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਇੱਕੋ ਲੜਕੀ ਟੀਚਰ ਹੈ ਔਰ ਬਹੁਤ ਡੈਡੀਕੇਸ਼ਨ ਦੇ ਨਾਲ ਉਹ ਕੰਮ ਕਰ ਰਹੀ ਹੈ। ਆਪਣੇ ਕੰਪਿਊਟਰ ਤੇ ਛੋਟੇ ਬੱਚਿਆਂ ਨੂੰ ਵੀ ਕੰਪਿਊਟਰ ਬਾਰੇ ਗਿਆਨ ਦੇ ਰਹੀ ਹੈ, ਨਾਲੋਂ ਨਾਲ ਆਪਣੀ ਪੱਧਰ ਤੇ ਹੀ ਅੰਗਰੇਜ਼ੀ ਪੜ੍ਹਾਉਣ ਦਾ ਪ੍ਰਬੰਧ ਕਰ ਰਹੀ ਹੈ। ਤਾਂ ਮੈਂ ਸੋਚਿਆ ਕਿ ਮੈਂ ਵੀ ਉਸ ਸਕੂਲ ਨੂੰ ਵਿਜ਼ਿਟ ਕਰਕੇ ਆਵਾਂ। ਜਦੋਂ ਮੈਂ ਉਸ ਸਕੂਲ ਦੇ ਵਿੱਚ ਗਿਆ ਤਾਂ ਮੈਂ ਦੇਖਿਆ ਕਿ ਬੱਚੇ ਉੱਥੇ ਬੈਠੇ ਸੀ, ਲੜਕੀ ਗੈਰ ਹਾਜ਼ਰ ਸੀ। ਉਹ ਲੜਕੀ ਮੇਰੇ ਉੱਥੇ ਜਾਣ ਤੋਂ ਕੋਈ 4-5 ਮਿੰਟ ਬਾਅਦ ਉੱਥੇ ਆਈ। ਜਦੋਂ ਆਈ ਤਾਂ ਮੈਂ ਥੋੜ੍ਹਾ ਗੁੱਸੇ ਹੋਇਆ ਉਸ ਨੂੰ ਕਿ ਮੈਂ ਤਾਂ ਤੁਹਾਡੇ ਬਾਰੇ ਬਹੁਤ ਚੰਗਾ ਸੁਣਿਆ ਸੀ, ਪਰ ਤੁਸੀਂ ਤਾਂ ਕਲਾਸ ਦੇ ਵਿੱਚ, ਸਕੂਲ ਦੇ ਵਿੱਚੋਂ ਗੈਰ ਹਾਜ਼ਰ ਪਾਏ ਗਏ ਹੋ। ਤਾਂ ਉਹ ਬੋਲਦਿਆਂ ਬੋਲਦਿਆਂ ਉਹ ਲੜਕੀ ਰੋ ਪਈ। ਮੈਂ ਉਸ ਨੂੰ ਉਹਦੇ ਗੈਰ ਹਾਜ਼ਰ ਹੋਣ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਸਰ, ਸਾਡੇ ਸਕੂਲ ਦੇ ਵਿੱਚ ਜੋ ਟੋਇਲਟ ਬਣਿਆ ਸੀ, ਚੰਗਾ ਮਾੜਾ ਜਿਹੋ ਜਿਹਾ ਵੀ ਸੀ, ਪਿਛਲੇ 1.5 ਸਾਲ ਤੋਂ ਉਹ ਬੰਦ ਹੋ ਗਿਆ ਔਰ ਮੈਨੂੰ ਟੋਇਲਟ ਯੂਜ਼ ਕਰਨ ਵਾਸਤੇ ਸਕੂਲ ਤੋਂ ਕੋਈ 1.5-2 ਫਰਲਾਂਗ ਤੇ ਸਰਪੰਚ ਦੇ ਘਰ ਜਾਣਾ ਪੈਂਦਾ। ਔਰ ਉਸਨੇ ਦੱਸਿਆ ਕਿ ਹੁਣ ਵੀ ਉਹ ਟੋਇਲਟ ਯੂਜ਼ ਕਰਨ ਵਾਸਤੇ ਸਰਪੰਚ ਦੇ ਘਰ ਹੀ ਗਈ ਸੀ। ਸੋ ਇਹੋ ਜਿਹੇ ਹਾਲਤਾਂ ਦੇ ਵਿੱਚ ਕੰਮ ਕਰ ਰਹੇ ਆ ਸਾਡੇ ਅਧਿਆਪਕ। ਜੇ ਕਰਨਾ ਤਾਂ ਸਿੱਧੀ ਕਰ ਦਿਓ ਫਿਰ ਉਸ ਕੁੜੀ ਨੂੰ, ਡਿਊਟੀ ਤੋਂ ਤਾਂ ਗੈਰ ਹਾਜ਼ਰ ਪਾਈ ਗਈ ਸੀ, ਤੁਹਾਡੇ ਹਿਸਾਬ ਨਾਲ ਤਾਂ ਫਿਰ ਉਹ ਸਿੱਧੀ ਕਰਨੀ ਬਣਦੀ ਹੈ। ਤੁਸੀਂ ਦੇਖਿਆ ਚੋਣਾਂ ਦੀ ਡਿਊਟੀ, ਮੈਂ ਤਾਂ ਬੜੇ ਵਾਰੀ ਚੋਣਾਂ ਕਰਾਈਆਂ। ਜੋ ਪੋਲਿੰਗ ਪਾਰਟੀਆਂ ਬਣਦੀਆਂ ਉਹਨਾਂ ਚੋਂ ਕਾਫੀ ਸਾਰੇ ਟੀਚਰ ਹੁੰਦੇ ਆ ਔਰ ਉਹਨਾਂ ਦੇ ਵਿੱਚ ਹਰੇਕ ਪਾਰਟੀ 'ਚ ਦੋ ਦੋ ਤਿੰਨ ਤਿੰਨ ਲੇਡੀ ਟੀਚਰਸ ਹੁੰਦੀਆਂ ਔਰ ਚੋਣ ਦੇ ਕਾਨੂੰਨ ਮੁਤਾਬਕ ਸਾਰੇ ਸਟਾਫ ਨੇ, ਸਾਰੀ ਪੋਲਿੰਗ ਟੀਮ ਨੇ ਚੋਣਾਂ ਤੋਂ ਪਹਿਲੀ ਰਾਤ ਪੋਲਿੰਗ ਬੂਥ ਤੇ ਹੀ ਠਹਿਰਨਾ ਹੁੰਦਾ। ਔਰ ਤੁਸੀਂ ਜੋ ਪੰਜਾਬ ਬਾਰੇ ਜਾਣਦੇ ਹੋ, ਤੁਹਾਨੂੰ ਪਤਾ ਹੋਣਾ ਹੈ ਕਿ ਪੋਲਿੰਗ ਬੂਥ ਬਹੁਤ ਸਾਰੇ ਪੋਲਿੰਗ ਬੂਥ ਇੱਕ ਇੱਕ ਕਮਰੇ ਦੇ ਵਿੱਚ ਬਣੇ ਹੋਏ ਆ। ਕਈਆਂ ਦੇ ਵਿੱਚ ਤਾਂ ਪਰਮਾਨੈਂਟ ਬਿਜਲੀ ਵੀ ਫਿੱਟ ਨਹੀਂ ਹੋਈ ਹੋਈ, ਮੌਕੇ ਤੇ ਹੀ ਲਾਈਟ ਦਾ ਪ੍ਰਬੰਧ ਕੀਤਾ ਜਾਂਦਾ। ਤਾਂ ਕਦੇ ਸੋਚਿਆ ਕਿ ਕਿਵੇਂ ਸੌਂਦੀਆਂ ਹੋਣਗੀਆਂ ਸਾਡੀਆਂ ਉਹ ਲੇਡੀਜ਼? ਆਪਣੇ ਪਰਿਵਾਰਾਂ 'ਚ ਨਜ਼ਰ ਮਾਰ ਕੇ ਦੇਖੋ, ਜੇ ਡਿਊਟੀ ਲੱਗਦੀ ਹੈ ਤਾਂ ਕਿਵੇਂ ਸੌਣ ਦਾ ਪ੍ਰਬੰਧ ਕੀਤਾ ਜਾਂਦਾ ਹੋਵੇਗਾ। ਜੇ ਉੱਥੇ ਨਹੀਂ ਸੌਂਦੀਆਂ, ਕਿਤੇ ਹੋਰ ਸੌਣ ਦਾ ਪ੍ਰਬੰਧ ਕਰਦੀਆਂ ਹੋਣਗੀਆਂ, ਤਾਂ ਫਿਰ ਡਿਊਟੀ ਤੋਂ ਤਾਂ ਕੁਤਾਹੀ ਹੁੰਦੀ ਹੋਏਗੀ। ਤਾਂ ਫਿਰ ਕਰ ਦਿਓ ਫੜ ਕੇ ਉਹਨਾਂ ਨੂੰ ਸਿੱਧੀਆਂ, ਜਿਹੜੀ ਡਿਊਟੀ ਤੋਂ ਕੁਤਾਹੀ ਕਰਦੀਆਂ। ਤਾਂ ਆ ਪਿੱਛੇ ਜੇ ਪੰਜਾਬ ਦੇ ਵਿੱਚ ਇੱਕ ਹੋਰ ਡਿਊਟੀ ਲੱਗੀ ਸੀ, ਉਹ ਟੀਚਰਸ ਦੀ ਡਿਊਟੀ ਲੱਗੀ ਕਿ ਸੁਬਾਹ ਸੁਬਾਹ ਜਿਹੜੇ ਲੋਕ ਖੇਤਾਂ 'ਚ ਟਾਇਲਟ ਕਰਨ ਵਾਸਤੇ ਜਾਂਦੇ ਆ ਤਾਂ ਉਹਨਾਂ ਦੇ ਨਾਂ ਨੋਟ ਕਰਕੇ ਉੱਚ ਅਧਿਕਾਰੀਆਂ ਨੂੰ ਭੇਜੇ ਜਾਣ। ਕਦੇ ਇਹਨਾਂ ਲੀਡਰਾਂ ਨੂੰ ਮੈਂ ਕਹਿਣਾ ਚਾਹਾਂਗਾ, ਕਰ ਸਕਦੇ ਹੋ ਐਸੀ ਡਿਊਟੀ ਕਿ ਸੁਬਾਹ ਖੇਤਾਂ 'ਚ ਜਾ ਕੇ ਜੋ ਟਾਇਲਟ ਕਰਨ ਵਾਸਤੇ ਉੱਥੇ ਲੋਕ ਗਏ ਆ ਪਿੰਡਾਂ ਦੇ, ਤੁਸੀਂ ਦੇਖਿਆ ਜੋ ਚਲੇ ਜਾਂਦੇ ਆ, ਤਾਂ ਉਹਨਾਂ ਦੇ ਨਾਂ ਨੋਟ ਕਰਕੇ ਅਧਿਕਾਰੀਆਂ ਨੂੰ ਭੇਜੇ ਜਾਣ। ਤਾਂ ਜਿਹੜੇ ਨਹੀਂ ਨੋਟ ਕਰ ਸਕੇ ਹੁਣ ਇਹ ਨਾਂ, ਤਾਂ ਕਰ ਦਿਓ ਫਿਰ ਉਹਨਾਂ ਨੂੰ ਫੜ ਕੇ ਸਿੱਧੇ। ਸਿੱਧੇ ਕਰਨ ਨਾਲ ਹੀ ਮਸਲਾ ਹੱਲ ਹੁੰਦਾ, ਤਾਂ ਐਜੂਕੇਸ਼ਨ ਬਹੁਤ ਸੁਧਰ ਜਾਏਗੀ। ਸੋ ਸਮਝਣ ਦੀ ਜ਼ਰੂਰਤ ਹੈ ਕਿ ਕਿਹੋ ਜਿਹੇ ਹਾਲਾਤਾਂ ਤੇ ਇਹਨਾਂ ਟੀਚਰਸ ਨੂੰ ਕੰਮ ਕਰਨਾ ਪੈ ਰਿਹਾ, ਕਿਹੋ ਜਿਹੀਆਂ ਕਿਹੋ ਜਿਹੀਆਂ ਡਿਊਟੀਆਂ ਉਹਨਾਂ ਤੋਂ ਲਈਆਂ ਜਾ ਰਹੀਆਂ, ਹਾਂ ਤਾਂ ਕੀ ਸਿਸਟਮ ਹੈ, ਕਿਸ ਸੈਟਅਪ ਦੇ ਵਿੱਚ ਉਹ ਕੰਮ ਕਰ ਰਹੇ ਹੈ। ਜੇ ਸਿੱਧੇ ਕਰਨ ਨਾਲ ਮਾਮਲਾ ਹੱਲ ਹੁੰਦਾ ਤਾਂ ਇੱਕ ਦਿਨ ਟੀਚਰਸ ਨੂੰ ਸਿੱਧੇ ਕਰ ਦਿਓ, ਅਗਲੇ ਦਿਨ ਡਾਕਟਰਾਂ ਨੂੰ ਸਿੱਧੇ ਕਰ ਦਿਓ, ਫਿਰ ਵਿਦਿਆਰਥੀਆਂ ਨੂੰ ਸਿੱਧੇ ਕਰ ਦਿਓ, ਫਿਰ ਕਿਸਾਨਾਂ ਨੂੰ ਸਿੱਧੇ ਕਰ ਦਿਓ, ਚਲੋ ਸਾਰਾ ਪੰਜਾਬ ਸਿੱਧਾ ਹੋ ਜਾਏਗਾ। ਸਿੱਧੇ ਕਰਨ ਨਾਲ ਹੀ ਮਾਮਲੇ ਹੱਲ ਹੁੰਦੇ ਆ। ਤਾਂ ਹਾਂ, ਸਿੱਧੇ ਕਰਨ ਨਾਲ ਹੁੰਦੇ ਆ ਮਾਮਲੇ ਹੱਲ। ਉਹ ਹੈ ਇੱਕ ਵਰਗ, ਉਹ ਵਰਗ ਹੈ ਤੁਹਾਡਾ ਲੀਡਰਾਂ ਦਾ। ਤੁਹਾਨੂੰ ਸਿੱਧੇ ਕਰਨ ਦੀ ਜ਼ਰੂਰਤ ਜ਼ਰੂਰ ਹੈ। ਹਾਂ, ਤੁਸੀਂ ਪਹਿਲਾਂ ਇੱਕ ਧਿਰ ਬਿਆਨ ਦੇ ਦਿੰਦੀ ਹੈ ਕੋਈ, ਦੂਸਰੀ ਧਿਰ ਉਹਦੇ ਤੇ ਕੋਰਟ ਕੇਸ ਕਰ ਦਿੰਦੀ ਹੈ। ਫਿਰ ਜਦੋਂ ਕੋਰਟ 'ਚ ਕੇਸ ਲੱਗਦਾ ਤਾਂ ਦੋਨੇ ਧਿਰਾਂ ਲੋਕਾਂ ਨੂੰ ਕਾਲ ਦਿੰਦੇ ਆ ਕਿ ਇੱਥੇ ਕਚਹਿਰੀ ਦੇ ਬਾਹਰ ਇਕੱਠੇ ਹੋ। ਲੋਕ ਵਿਚਾਰੇ ਭੇਡਾਂ ਵਾਂਗੂ ਉਹਨਾਂ ਦੇ ਮਗਰ ਲੱਗੇ ਹੋਏ 15-15, 20-20 ਹਜ਼ਾਰ ਦਾ ਉੱਥੇ ਇਕੱਠ ਕਰ ਲੈਂਦੇ ਆ। ਹਾਂ, ਤਰੀਕ ਕੀ ਹੁੰਦੀ ਹੈ ਕਿ ਅਗਲੀ ਪੇਸ਼ੀ ਪੈ ਜਾਂਦੀ ਹੈ, ਪਰ ਲੋਕ ਆਪਣੀਆਂ ਕਾਰਾਂ ਤੇ, ਸਕੂਟਰਾਂ ਤੇ, ਸਾਈਕਲਾਂ ਤੇ, ਬੱਸਾਂ 'ਚ ਭਰ ਕੇ ਉੱਥੇ ਜਾਈ ਜਾਂਦੇ ਆ। ਸੋ ਇਹੋ ਜਿਹਿਆਂ ਨੂੰ ਤੁਹਾਨੂੰ ਸਿੱਧੇ ਕਰਨ ਦੀ ਜ਼ਰੂਰਤ ਹੈ ਜੋ ਇਹ ਪਖੰਡ ਕਰਦੇ ਹੋ। ਪਹਿਲਾਂ ਕਿਸੇ ਸਾਜ਼ਿਸ਼ਾਂ ਅਧੀਨ ਪੁੱਠਾ ਸਿੱਧਾ ਮੈਨੀਫੈਸਟੋ ਬਣਾ ਦਿੱਤਾ ਜਾਂਦਾ, ਫਿਰ ਮਾਫੀ ਮੰਗਣ ਦਾ ਢਕਵੰਜ ਕਰਕੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਕਰ ਲਏ ਜਾਂਦੇ ਆ। ਉਹਨਾਂ ਨੂੰ ਸਿੱਧੇ ਕਰਨ ਦੀ ਜ਼ਰੂਰਤ ਹੈ ਜਿਹੜੇ ਇਹੋ ਜਿਹੇ ਪਖੰਡ ਕਰਦੇ ਹੈਗੇ ਆ, ਨਾ ਕਿ ਅਧਿਆਪਕਾਂ ਨੂੰ ਸਿੱਧੇ ਕਰਨ ਦੀ ਜ਼ਰੂਰਤ ਹੈ। ਔਰ ਮੈਂ ਇੱਕ ਗੱਲ ਹੋਰ ਦੱਸਾਂ ਕਿ ਇਹ ਜਿਹੜੇ ਅਧਿਆਪਕ ਹੈ ਨਾ, ਇਹ ਹਰੇਕ ਅਧਿਆਪਕ ਕਈ ਕਈ ਸਾਲਾਂ ਤੋਂ ਵਿਗੜਿਆਂ ਨੂੰ ਹੀ ਸਿੱਧੇ ਕਰਦੇ ਆ ਰਹੇ ਆ। ਤੇ ਜੇ ਇਹਨਾਂ ਨੇ ਤੁਹਾਨੂੰ, ਆਹ ਲੀਡਰਾਂ ਨੂੰ, ਵਿਗੜਿਆਂ ਹੋਇਆਂ ਨੂੰ ਸਿੱਧੇ ਕਰਨ ਦੀ ਸੋਚ ਲਈ ਨਾ, ਤਾਂ ਫਿਰ ਦੇਖ ਲੈਣਾ ਜੇ ਆਹ 4-5 ਮਹੀਨਿਆਂ ਦੌਰਾਨ ਇਹਨਾਂ ਨੇ ਐਸਾ ਸਿੱਧਾ ਕਰਨਾ ਹੈ ਤੁਹਾਨੂੰ ਕਿ ਤੁਸੀਂ ਜੇ ਉਹ ਧਮਕੀਆਂ ਉਹਨਾਂ ਨੂੰ ਸਿੱਧੇ ਕਰਨ ਦੀਆਂ ਦੇ ਰਹੇ ਹੋ ਨਾ ਸ਼ਕਤੀ ਚ ਆ ਕੇ, ਉਹ ਕੁਰਸੀ ਦੇ ਸੁਪਨੇ ਹੀ ਰਹਿ ਜਾਣੇ ਆ, ਕੁਰਸੀ ਨਹੀਂ ਮਿਲਣੀ ਤੇ ਧਮਕੀਆਂ ਸਿਰਫ ਫੋਕੀਆਂ ਧਮਕੀਆਂ ਹੀ ਰਹਿ ਜਾਣਗੀਆਂ, ਜੇ ਇਹਨਾਂ ਅਧਿਆਪਕਾਂ ਨੇ ਮੁਹੱਈਆ ਕਰ ਲਿਆ ਤੁਹਾਨੂੰ ਸਿੱਧੇ ਕਰਨ ਦਾ। ਨਾਲ ਹੀ ਸਾਥੀਓ, ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਔਰ ਮਾਣ ਨਾਲ ਦੱਸਣਾ ਚਾਹਾਂਗਾ ਕਿ ਹੁਣੇ-ਹੁਣੇ ਮੈਂ ਆਪਣੇ ਦੋਸਤਾਂ ਨਾਲ ਆਪਣਾ ਜੋ ਸਾਡਾ ਸੰਗਠਨ ਬਣਾਇਆ ਸੀ ਪਿਛਲੇ ਦਿਨੀਂ, ਆਪਣਾ ਪੰਜਾਬ, ਉਹਦੇ ਏਮਜ਼ ਐਂਡ ਆਬਜੈਕਟਿਵਸ ਬਾਰੇ ਗੱਲ ਕਰ ਰਿਹਾ ਸੀ ਔਰ ਇੱਥੋਂ ਦਾ ਸਿਸਟਮ ਦੇਖ ਕੇ ਔਰ ਪੰਜਾਬ ਦੇ ਇਹਨਾਂ ਲੀਡਰਾਂ ਦੇ ਬਿਆਨਾਂ ਦੀ ਬੈਕਗਰਾਉਂਡ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਸਾਡਾ ਇਸ ਸੰਗਠਨ ਆਪਣਾ ਪੰਜਾਬ ਦੇ ਜੋ ਆਬਜੈਕਟਿਵਸ ਹੈ, ਉਹਨਾਂ ਦੇ ਵਿੱਚੋਂ ਇੱਕ ਮੁੱਖ ਮੁੱਦਾ ਹੋਏਗਾ ਕਿ ਅਸੀਂ ਕਿਸੇ ਐਸੇ ਪੰਜਾਬ ਨੂੰ ਸਿਰਜਣ ਦੀ ਕਾਮਨਾ ਕਰੀਏ ਜਿੱਥੇ ਅਧਿਆਪਕਾਂ ਨੂੰ ਪਹਿਲੇ ਦਰਜੇ ਦੇ ਨਾਗਰਿਕਾਂ ਦਾ ਸਥਾਨ ਦਿੱਤਾ ਜਾ ਸਕੇ। ਧੰਨਵਾਦ ਦੋਸਤੋ।